ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੁਰਮਰੇ ਦੀ ਰੈਸਪੀ ਬਣਾਵਾਂਗੇ। ਉਸ ਦੇ ਲਈ ਮੈਂ ਇੱਕ ਬਾਊਲ ਦੇ ਵਿੱਚ ਮੁਰਮਰਾ ਲਿਆ ਹੈ। ਇਸ ਦੇ ਅਲੱਗ-ਅਲੱਗ ਨਾਮ ਨੇ ਜੀ। ਆਪਾਂ ਇਹਨਾਂ ਦੀਆਂ ਮਿੱਠੀਆਂ ਪਿੰਨੀਆਂ ਤਾਂ ਜੀ ਕਈ ਵਾਰ ਖਾਧੀਆਂ ਹੋਣਗੀਆਂ, ਪਰ ਅੱਜ ਆਪਾਂ ਇਹਨਾਂ ਦੀ ਨਮਕੀਨ ਰੈਸਪੀ ਟਰਾਈ ਕਰਾਂਗੇ। ਉਸ ਦੇ ਲਈ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਆਪਾਂ ਇਸ ਨੂੰ ਉਦੋਂ ਹੀ ਧੋਵਾਂਗੇ ਜੀ ਜਦੋਂ ਆਪਾਂ ਇਸ ਨੂੰ ਬਣਾਉਣਾ ਹੋਵੇ। ਜ਼ਿਆਦਾ ਦੇਰ ਪਹਿਲਾਂ ਧੋ ਕੇ ਨਹੀਂ ਰੱਖਾਂਗੇ, ਫਿਰ ਇਹ ਜ਼ਿਆਦਾ ਨਰਮ ਹੋ ਜਾਣਗੀਆਂ। ਹੁਣ ਮੈਂ ਬਾਊਲ ਦੇ ਵਿੱਚ ਟੋਕਰੀ ਨੂੰ ਰੱਖ ਲਿਆ ਹੈ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਰੈਸਪੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਆਪਾਂ ਨੂੰ ਇਸ ਨੂੰ ਜ਼ਿਆਦਾ ਫਰਾਈ ਕਰਨ ਦੀ ਵੀ ਜ਼ਰੂਰਤ ਨਹੀਂ ਹੈ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਮੈਂ ਇਸ ਨੂੰ ਛਾਣ ਕੇ ਇੱਕ ਪਲੇਟ ਦੇ ਵਿੱਚ ਰੱਖ ਦਿਆਂਗੀ ਤਾਂ ਕਿ ਇਸ ਦਾ ਪਾਣੀ ਨਿਕਲ ਜਾਵੇ। ਇਹ ਰੈਸਪੀ ਬਹੁਤ ਜਲਦੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਨੂੰ ਬਣਾਉਣ ਤੇ ਜ਼ਰਾ ਸਮਾਂ ਵੀ ਨਹੀਂ ਲੱਗਦਾ। ਹੁਣ ਆਪਾਂ ਇਸ ਦੀ ਰੈਸਪੀ ਤਿਆਰ ਕਰ ਲਵਾਂਗੇ। ਉਸ ਦੇ ਲਈ ਇੱਕ ਟਮਾਟਰ ਲਵਾਂਗੇ ਇਸ ਤਰੀਕੇ ਨਾਲ ਕੱਟਿਆ ਹੋਇਆ, ਇੱਕ ਪਿਆਜ਼ ਲਵਾਂਗੇ ਇਸ ਤਰੀਕੇ ਨਾਲ ਕੱਟ ਕੀਤਾ ਹੋਇਆ। ਕੌਲੀ ਦੇ ਵਿੱਚ ਥੋੜ੍ਹਾ ਜਿਹਾ ਹਰਾ ਧਨੀਆ ਲਵਾਂਗੇ ਤੇ ਇੱਕ ਹਰੀ ਮਿਰਚ ਲਵਾਂਗੇ ਕੱਟੀ ਹੋਈ, ਥੋੜ੍ਹੀ ਜਿਹੀ ਪੱਤਾ ਗੋਭੀ ਲਵਾਂਗੇ, ਇੱਕ ਆਲੂ ਲਵਾਂਗੇ ਇਸ ਤਰੀਕੇ ਨਾਲ ਬਰੀਕ ਕੱਟ ਕੀਤਾ ਹੋਇਆ, ਇੱਕ ਗਾਜਰ ਪਾਵਾਂਗੇ ਬਰੀਕ ਕੱਟੀ ਹੋਈ। ਆਪਾਂ ਸਾਰੀਆਂ ਸਬਜ਼ੀਆਂ ਨੂੰ ਬਰੀਕ ਕੱਟ ਕੇ ਪਾਵਾਂਗੇ ਜੀ। ਹੁਣ ਆਪਾਂ ਇਸ ਨੂੰ ਬਣਾ ਲਵਾਂਗੇ। ਉਸ ਦੇ ਲਈ ਮੈਂ ਪੈਨ ਦੇ ਵਿੱਚ 2 ਚਮਚ ਘਿਓ ਲਿਆ ਹੈ, 1 ਚਮਚ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਫਿਰ ਇਸ ਦੇ ਵਿੱਚ ਬਰੀਕ ਕੱਟੀ ਹੋਈ ਗਾਜਰ ਪਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਹੈਲਥੀ ਜਿਹੀ ਰੈਸਪੀ ਬਣ ਕੇ ਤਿਆਰ ਹੋਏਗੀ ਜੀ ਤੇ ਇਹ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੋਏਗੀ। ਮੈਂ ਇੱਥੇ ਇਹ ਵਾਲੀਆਂ ਸਬਜ਼ੀਆਂ ਪਾਈਆਂ ਨੇ ਜੀ। ਆਪਾਂ ਆਪਣੀ ਮਨਪਸੰਦ ਅਨੁਸਾਰ ਇਸ ਦੇ ਵਿੱਚ ਕੋਈ ਵੀ ਹੋਰ ਸਬਜ਼ੀ ਐਡ ਕਰ ਸਕਦੇ ਹਾਂ। ਗਾਜਰ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਜਦੋਂ ਗਾਜਰ ਪੱਕ ਜਾਵੇ ਤਾਂ ਇਸ ਦੇ ਵਿੱਚ ਆਲੂ ਪਾਵਾਂਗੇ।
ਫਿਰ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਲੂ ਤੇ ਗਾਜਰ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਇਸ ਦੇ ਵਿੱਚ ਇੱਕ ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ। ਹੁਣ ਇਸ ਤਰੀਕੇ ਦੀ ਕੱਟੀ ਹੋਈ ਪੱਤਾ ਗੋਭੀ ਪਾਵਾਂਗੇ। ਪੱਤਾ ਗੋਭੀ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਕਈ ਵਾਰ ਆਪਣੇ ਘਰ ਦੇ ਵਿੱਚ ਪੋਹਾ ਨਾ ਹੋਵੇ ਤਾਂ ਆਪਾਂ ਇਸ ਨੂੰ ਬਣਾ ਕੇ ਖਾ ਸਕਦੇ ਹਾਂ ਜੀ। ਇਹ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਇਸ ਨੂੰ ਬਣਾਉਣ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਆਪਾਂ ਇਸ ਦੇ ਵਿੱਚ ਪੀਨਟ ਵੀ ਪਾ ਸਕਦੇ ਹਾਂ, ਪਰ ਅੱਜ ਮੈਂ ਇਸ ਦੇ ਵਿੱਚ ਪੀਨਟ ਨਹੀਂ ਪਾਵਾਂਗੀ। ਪਿਆਜ਼ ਪਾਵਾਂਗੇ। ਇਹ ਬਹੁਤ ਹੈਲਥੀ ਰੈਸਪੀ ਬਣ ਕੇ ਤਿਆਰ ਹੋਏਗੀ ਜੀ, ਕਿਉਂਕਿ ਆਪਾਂ ਇਸ ਦੇ ਵਿੱਚ ਕਾਫੀ ਸਾਰੀਆਂ ਵੈਜੀਟੇਬਲ ਐਡ ਕੀਤੀਆਂ ਨੇ। ਇਹ ਰੈਸਪੀ ਨੂੰ ਆਪਾਂ ਟਿਫਿਨ ਵਿੱਚ ਵੀ ਦੇ ਸਕਦੇ ਹਾਂ। ਇਸ ਨੂੰ ਆਪਾਂ ਲੰਚ ਜਾਂ ਬ੍ਰੇਕਫਾਸਟ ਦੇ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਆਪਾਂ ਇਸ ਦੇ ਵਿੱਚ ਉਬਾਲ ਕੇ ਮਟਰ ਵੀ ਪਾ ਸਕਦੇ ਹਾਂ ਜੀ। ਸਬਜ਼ੀਆਂ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਇਸ ਤਰੀਕੇ ਦੀ ਬਣੀ ਹੋਈ ਰੈਸਪੀ ਸਭ ਨੂੰ ਬਹੁਤ ਪਸੰਦ ਆਏਗੀ। ਤੁਸੀਂ ਇੱਕ ਵਾਰ ਇਸ ਨੂੰ ਬਣਾ ਕੇ ਦੇਖਿਓ ਜੀ। ਹੁਣ ਸਬਜ਼ੀਆਂ ਦਾ ਕਲਰ ਚੇਂਜ ਹੋ ਚੁੱਕਿਆ, ਇਸ ਦੇ ਵਿੱਚ ਟਮਾਟਰ ਐਡ ਕਰਾਂਗੇ। ਟਮਾਟਰ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਇਸ ਦੇ ਨਾਲ ਟਮਾਟਰ ਜਲਦੀ ਪੱਕ ਜਾਏਗਾ। ਨਮਕ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ।
ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। 1 ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। 1 ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਫਿਰ ਸਾਰੇ ਮਸਾਲੇ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਰੈਸਪੀ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਅੱਧਾ ਕੱਪ ਪਾਣੀ ਪਾਵਾਂਗੇ। ਮੈਂ ਇੱਥੇ 1 ਕੱਪ ਪਾਣੀ ਲਿਆ ਸੀ, ਇਸ ਦੇ ਵਿੱਚ ਅੱਧਾ ਕੱਪ ਪਾਣੀ ਪਾਇਆ ਹੈ। ਫਿਰ ਸਾਰੀਆਂ ਸਬਜ਼ੀਆਂ ਨੂੰ ਇੱਕ ਵਾਰੀ ਹਿਲਾ ਲਵਾਂਗੇ। ਇੱਕ ਉਬਾਲ ਆਉਣ ਤੱਕ ਸਬਜ਼ੀਆਂ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਇੱਕ ਉਬਾਲ ਆ ਚੁੱਕਿਆ ਹੈ, ਆਪਾਂ ਸਾਰੀਆਂ ਸਬਜ਼ੀਆਂ ਨੂੰ ਦੁਬਾਰਾ ਤੋਂ ਇੱਕ ਵਾਰੀ ਹਿਲਾ ਲਵਾਂਗੇ। ਹੁਣ ਇਸ ਦੇ ਵਿੱਚ ਮੁਰਮੁਰਾ ਪਾਵਾਂਗੇ, ਜੋ ਆਪਾਂ ਧੋ ਕੇ ਰੱਖਿਆ ਹੋਇਆ ਸੀ। ਇਹ ਮੁਰਮੁਰਾ ਰੈਸਪੀ ਪੋਹੇ ਤੋਂ ਵੀ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੀ ਹੈ ਜੀ ਤੇ ਬਹੁਤ ਟੇਸਟੀ ਵੀ ਬਣ ਕੇ ਤਿਆਰ ਹੁੰਦੀ ਹੈ। ਮੁਰਮੁਰਾ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਬਜ਼ੀਆਂ ਦੇ ਵਿੱਚ। ਹੁਣ ਆਪਾਂ ਇਸ ਨੂੰ ਥੋੜ੍ਹੀ ਦੇਰ ਹਿਲਾ ਕੇ ਪਕਾ ਲਵਾਂਗੇ। ਇਹ ਬਹੁਤ ਜ਼ਿਆਦਾ ਜਲਦੀ ਬਣ ਕੇ ਤਿਆਰ ਹੋ ਜਾਏਗਾ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਕਲਰਫੁੱਲ ਮੁਰਮੁਰਾ ਰੈਸਪੀ ਬਣ ਕੇ ਤਿਆਰ ਹੋ ਰਹੀ ਹੈ।
ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਆਪਣੇ ਚੈਨਲ ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਆਲ ਕਰ ਦਿਓ ਜੀ। ਹੁਣ ਆਪਾਂ ਇਸ ਨੂੰ ਹਿਲਾ ਹਿਲਾ ਕੇ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ ਤਾਂ ਕਿ ਇਹ ਜਲੇ ਨਾ। ਹੁਣ ਇਹ ਬਣ ਕੇ ਤਿਆਰ ਹੈ।
ਹੁਣ ਇਸ ਨੂੰ ਹਿਲਾ ਕੇ ਪਕਾ ਲਵਾਂਗੇ ਇਸ ਤਰੀਕੇ ਨਾਲ, ਤਾਂ ਕਿ ਇਸ ਦੇ ਵਿੱਚ ਪਾਣੀ ਨਾ ਰਹੇ। ਹੁਣ ਮੁਰਮੁਰਾ ਰੈਸਪੀ ਬਣ ਕੇ ਤਿਆਰ ਹੈ। ਇਸ ਉੱਪਰ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਇਸ ਨੂੰ ਇੱਕ ਵਾਰ ਮਿਕਸ ਕਰ ਲਵਾਂਗੇ। ਹੁਣ ਆਪਣੀ ਇਨਸਟੈਂਟ ਜਿਹੀ ਮੁਰਮੁਰਾ ਰੈਸਪੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਗਰਮ-ਗਰਮ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਸੌਸ ਪਾ ਕੇ ਵੀ ਸਰਵ ਕਰ ਸਕਦੇ ਹੋ ਜਾਂ ਨਿੰਬੂ ਨਿਚੋੜ ਕੇ ਵੀ ਸਰਵ ਕਰ ਸਕਦੇ ਹੋ। ਹੁਣ ਇਸ ਨੂੰ ਗਰਮ-ਗਰਮ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਤਰੀਕੇ ਦੀਆਂ ਵੱਖਰੀਆਂ ਵੱਖਰੀਆਂ ਰੈਸਪੀਆਂ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮੈਂ ਇਸ ਨੂੰ ਦੋ ਤਰੀਕੇ ਨਾਲ ਇਸ ਉੱਪਰ ਹਰਾ ਧਨੀਆ ਪਾ ਕੇ ਸਰਵ ਕਰਾਂਗੇ। ਮੈਂ ਇਸ ਨੂੰ ਦੋ ਤਰੀਕਿਆਂ ਨਾਲ ਸਰਵ ਕੀਤਾ ਹੈ, ਇੱਕ ਰੈੱਡ ਸੌਸ ਪਾ ਕੇ ਤੇ ਇੱਕ ਇਸ ਤਰੀਕੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।